ਹੈਗੀ ਜੀ 20, 22 ਸਾਲ ਦੀ, 22।
ਹੱਲਿਆਂ ਨੂੰ 20, 22, 23 ਸਾਲ ਦੀ ਤੀ। ਆਹ ਫੌੜੀ ਪਈ ਹੈ, ਹੱਲਿਆਂ ਚ ਤੀ 23 ਸਾਲ ਦੀ ਮਾਤਾ ਮੁਖਤਿਆਰ ਕੌਰ। ਦੋਸਤੋ, ਮਾਤਾ ਮੁਖਤਿਆਰ ਕੌਰ ਹੱਲਿਆਂ ਵੇਲੇ 23 ਸਾਲ ਦੀ ਤੀ, ਲਾ ਲਓ, ਜੋੜ ਲਓ ਤੁਸੀਂ ਕਿੰਨੀ ਉਮਰ ਬਣਦੀ ਹੈ। ਅੱਜ ਆਪਦੇ ਪੁੱਤਰ ਸ਼ਿੰਗਾਰਾ ਸਿੰਘ ਨੂੰ ਰੋਟੀਆਂ ਲਾ ਕੇ ਦੇ ਰਹੀ ਹੈ ਆਪ। ਪੁੱਤ ਵੀ ਟਾਈਫਾਇਡ ਦਾ ਸ਼ਿਕਾਰ ਹੈ ਤੇ ਆਪ ਚੂਲੇ ਦੀ ਸ਼ਿਕਾਰ ਹੈ, ਚੂਲਾ ਟੁੱਟਿਆ ਹੋਇਆ ਹੈ। ਆ ਪਈ ਹੈਗੀ, ਜਾਨੀ ਕਿ ਆਹ ਤੁਰਨ ਨੂੰ ਜਿਹੜਾ ਪੁੱਤ ਨਾਲ ਤਰਿਆਉਂਦਾ, ਲੈਟਰਿੰਗ ਬਾਥਰੂਮ ਵੀ ਪੁੱਤ ਕਰਾਉਂਦਾ ਹੈ, ਪੁੱਤ ਨੂੰ ਰੋਟੀ ਆਪ ਲਾ ਕੇ ਦੇ ਰਹੀ ਹੈ। ਮਾਤਾ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਿਆਲ ਚ ਫਿਰ ਠੰਡ ਤਾਂ ਬਹੁਤ ਹੋਊਗੀ।
ਹਾਂ ਜੀ, ਠੰਡ ਤਾਂ ਹੈਗੀ ਹੈ।
ਹੋਰ ਲੋੜ ਹੈ ਨਾ ਹਜੇ। ਲੈਟਰਿੰਗ ਬਾਥਰੂਮ ਫਿਰ ਖੁੱਲ
ਸਰਪੰਚ ਕਰਾ ਗਿਆ ਜੀ, ਨਵਾਂ ਕਿਹੜਾ ਹੁਣ ਬਣੇ।
ਅੱਛਾ, ਬਣਾ ਗਿਆ? ਕੀ ਨਾਮ ਹੈ ਸਰਪੰਚ ਦਾ?
ਆਪਣਾ ਉਹ ਹੈ ਜੀ, ਪ੍ਰੇਮ ਸਿੰਘ।
ਹੁਣ ਨਵਾਂ ਬਣਿਆ ਹੈ?
ਹਾਂ ਜੀ।
ਕਰਾ ਗਿਆ?
ਹਾਂ ਜੀ।
ਬਾਈ ਜੀ, ਬਹੁਤ ਧੰਨਵਾਦ ਸਰਪੰਚ ਦਾ, ਲੈਟਰਿੰਗ ਬਾਥਰੂਮ ਤਾਂ ਚਲੋ ਬਣਾ ਗਿਆ। ਆਹ ਦੇਖੋ, ਲੈਟਰਿੰਗ ਬਾਥਰੂਮ ਚਲੋ ਕੁਛ ਤਾਂ ਬਣਿਆ। ਆਹ ਦੇ ਖੁੱਲੇ 'ਚ ਹੀ ਰਹਿੰਦੇ ਨੇ। ਆਹ ਦੇਖੋ ਆਲੇ ਦਾਲੇ ਜੇ ਕਦੀ ਆ ਫਿਰ ਇੱਥੇ ਪਾਣੀ ਦੀ ਕਮੀ ਤਾਂ ਫੇਰ ਹੈ, ਮੋਟਰ ਨਹੀਂ?
ਨਹੀਂ ਭਰਦੇ ਮੋਟਰ ਮੋਟਰਾਂ ਤੋਂ।
ਮੋਟਰ ਹੈ ਨਹੀਂ?
ਨਾ ਜੀ।
ਲਾਈਟ ਨੂੰ ਆਈ ਨੂੰ ਵੀ ਥੋੜਾ ਚਿਰ ਹੋਇਆ ਹੈ।
ਹਾਂ ਜੀ।
ਫਿਰ ਮੋਟਰ ਦੀ ਕਮੀ ਹੈ ਭਾਈ, ਮੋਟਰ ਲਾਉਣੀ ਹੈ ਹੁਣ, ਮੋਟਰ ਤੇ ਖਰਚਾ ਆ ਜਾਂਦਾ ਹੈ 50-60 ਹਜ਼ਾਰ। ਬੇਨਤੀ ਕਰਦੇ ਹਾਂ, ਸਹਿਯੋਗ ਕਰਦੇ ਹਾਂ ਕਿ ਵੱਡੀਆਂ ਸੰਸਥਾਵਾਂ ਨੂੰ ਬਥੇਰਾ ਪੈਸਾ, ਅਰਬਾਂ ਰੁਪਈਆ ਦੇਖ ਸਕਦੇ ਹੋ ਤੁਸੀਂ, ਪਰ ਜਿਹੜੇ ਪਿੰਡਾਂ 'ਚ ਯਾਰ ਸਾਡੇ ਲੋਕ ਰਹਿੰਦੇ ਨੇ, ਉਹਨਾਂ ਦੀ ਮਦਦ ਲਈ ਆ। ਉਹ ਮਕਾਨ ਪਿੱਛੇ ਦਿਖ ਰਿਹਾ ਤੁਹਾਨੂੰ, ਆ ਦੇਖ ਲਓ, ਇਹ 60-70 ਸਾਲ ਪੁਰਾਣਾ ਹੀ ਹੈ, ਤਾਂ ਢਹਿ ਹੀ ਪਿਆ, ਕਦੋਂ ਵੀ ਦਬ ਸਕਦੇ ਤੇ। ਇਸ ਕਰਕੇ ਆ ਟੀਨਾਂ ਪਵਾਈਆਂ ਨੇ ਬਾਈ ਨਾਲ ਅਸੀਂ ਬਹੁਤ ਵੀਡੀਓ ਪਾ ਪਾ ਕੇ ਤਾਂ ਕਿਤੇ 20-30 ਹਜ਼ਾਰ ਰੁਪਈਆ ਇਕੱਠਾ ਹੋਇਆ ਤੀ। ਆਹ ਦੇਖ ਲਓ, ਮਾਈ ਤੇ ਦੋਏ ਰਹਿੰਦੇ ਨੇ। ਦੋਏ ਹੋ ਤੁਸੀਂ ਮਾਂ ਪੁੱਤ?
ਹਾਂ, ਦੋਏ।
ਆ ਦੋਏ ਨੇ, ਦੇਖ ਸਕਦੇ ਹੋ। ਤੇ ਖੇਤ ਦੇ ਵਿੱਚ ਮਾਂ ਪੁੱਤ, ਆ ਮਾਂ ਦਾ ਮੰਜਾ ਹੈ, ਆ ਪੁੱਤ ਦਾ ਮੰਜਾ ਹੈ, ਆ ਦਵਾਈਆਂ ਪਈਆਂ ਨੇ ਦੇਖੋ। ਮਾਂ ਵਾਸਤੇ ਆਪ ਵੀ ਦਵਾਈ ਖਾਂਦਾ ਹੈ ਬਾਈ, ਤੇ ਮਾਤਾ ਆ ਦੇਖ ਸਕਦੇ ਹੋ ਲਾ ਰਹੀ ਹੈ ਰੋਟੀ 100 ਸਾਲ ਦੀ ਉਮਰ 'ਚ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਬੇਨਤੀ ਕਰਦੇ ਹਾਂ ਯਾਰ, ਹੱਥ ਜੋੜ ਕੇ ਮਦਦ ਕਰ ਦਿਓ ਬਾਈਆਂ ਦੀ। ਤੁਹਾਨੂੰ ਬਾਈ ਦਾ ਫੋਨ ਨੰਬਰ ਤੇ ਗੱਲ ਕਰਕੇ ਉਹ ਕਰ ਦਿਓ। 100 ਸਾਲ ਦੀ ਉਮਰ 'ਚ ਆ ਲੱਗ ਰਹੀ ਹੈ ਮਾਤਾ ਰੋਟੀ।
ਉਹ ਵੀ।
ਹੈ ਮਾਤਾ?
ਆ ਚਾਹ ਪਾ ਭਾਈ।
ਚਾਹ ਪਾ ਭਾਈ ਥੋੜੀ। ਹਾਂ ਭਾਈ।
ਹਾਂ ਮਾਤਾ, ਕੀ ਨਾਮ ਹੈ?
ਮੁਖਤਿਆਰ ਕੌਰ।
ਮੁਖਤਿਆਰ ਕੌਰ। ਹੋ ਗਈ 100 ਸਾਲ ਦੀ ਉਮਰ?
ਹੋ ਰਹੀ ਹੈ, ਟੱਪ ਰਹੀ ਹੈ ਜਮਾਂ।
ਟੱਪ ਗਈ? ਆਹ ਲਾ ਲਓ ਬਈ, 100 ਸਾਲ ਦੀ ਉਮਰ 'ਚ ਦੇਖ ਸਕਦੇ ਹੋ ਯਾਰ, ਜਿੱਥੇ ਬੇਨਤੀ ਕਰਦੇ ਹਾਂ ਅਸੀਂ ਤਾਂ, ਹੋਰ ਕੁਝ ਨਹੀਂ ਕਰ ਸਕਦੇ। ਖੈਰ ਪੁੱਤ ਕਹਿੰਦੇ ਹੁੰਦੇ ਨੇ ਸਾਂਭ ਰਿਹਾ ਹੈਗਾ ਮਾਂ ਨੂੰ, ਪਰ ਰੋਟੀ ਮਾਂ ਨੂੰ ਲਾ ਕੇ ਦੇਣੀ ਪੈ ਰਹੀ ਹੈ ਪੁੱਤ ਲਈ। ਅੜ ਬੰਜਾਰ ਕਲਾਂ ਹੈ ਇਹ।
ਉਹ ਮੌਕੇ ਦਾ ਜਿਹੜਾ ਸਰਪੰਚ ਬਣਿਆ, ਸ਼ਾਇਦ ਨਾਂ ਲਿਆ ਬਾਈ ਨੇ, ਪ੍ਰੇਮ ਸਿੰਘ, ਉਹਨੇ ਲੈਟਰਿੰਗ ਬਾਥਰੂਮ ਬਣਾ ਕੇ ਦੇਤੇ। ਅੱਜ ਬੈਠਣ ਜੋਗਾ ਇਹਨਾਂ ਦਾ। ਆਹ ਖੁਰਲੀ ਤੀ ਪਹਿਲਾਂ ਜਿੱਥੇ ਭਾਂਡੇ ਪਏ ਨੇ, ਖੁਰਲੀ ਬੰਦ ਕਰਕੇ ਉੱਤੇ ਕਾਂਸ ਬਣਾਤੀ ਅਸੀਂ ਨੇ ਸਾਰੇ। ਬਾਈ ਆਪਣਾ ਗੁਰਪ੍ਰੀਤ ਸਿੰਘ ਲਹਿਰਾ, ਉਹਨੇ ਵੀ ਮਦਦ ਕਰੀ ਹੈ। ਪਰ ਪਹਿਲਾਂ ਵਾਲੇ ਹਾਲਾਤ ਤੇ ਜਿਹੜੇ ਆ ਦੇਖ ਲਓ, ਆਹ ਪੇਟੀ ਰੁਲ ਰਹੀ ਹੈ, ਬੁਰਾ ਹਾਲ ਜਿਹੜਾ ਦਿੱਤੀ ਤੀ ਮਾਤਾ ਨੂੰ। ਹਨੇਰੇ ਚੋਰੇ ਤਾਂ ਲਾਈਟ ਲੂਟ ਹੈ ਨਹੀਂ ਗੀ ਕੁਛ, ਉਹਦੇ ਪਾਟਿਆ ਪਿਆ ਉੱਤੋਂ ਸਾਰਾ। ਪਾਣੀ ਪੂਣੀ ਪਿੰਡੋਂ ਢੋਂਦਾ, ਇੱਕ ਮੋਟਰ ਦੀ ਲੋੜ ਹੈ ਔਰ ਇੱਕ ਥੋੜ੍ਹੀ ਜਿਹੀ ਮਦਦ ਇਹ ਹੈ ਵੀ ਆਲੇ ਦੁਆਲੇ ਇਹਦੇ ਕੋਈ ਤਰਪਾਲ ਕੁਛ ਲਾ ਦਈਏ, ਠੰਡ ਹੈ ਗਾਹਾਂ, ਠੰਡ ਤੋਂ ਬਚ ਜਾਣ। ਹੈ ਮਾਤਾ, ਦਵਾਈ ਕਿੱਥੋਂ ਲਿਆ?
ਉੱਥੋਂ ਲੈ।
ਗੜਦਿਆਣੀ ਤੋਂ ਚੱਲ ਰਹੀ ਹੈ ਦਵਾਈ ਇਹਦੀ। ਟਾਈਫਾਇਡ ਨਹੀਂ ਲੋਟ ਆ ਰਿਹਾ ਯਾਰ, ਗਰੀਬ ਦਾ ਟਾਈਫਾਇਡ ਕਿਵੇਂ ਲੋਟ ਆ ਜੂ? ਗਾਹਾਂ ਕਾਲਾ ਪੀਲੀਆ ਬਣ ਜਾਂਦਾ ਹੈ। ਇਹਨੂੰ ਐਂ ਕਰੋ ਵੀ 3-4 ਮਹੀਨੇ ਹੋ ਗਏ ਦਵਾਈ ਖਾਂਦੇ ਨੂੰ ਟਾਈਫਾਇਡ ਦੀ। ਉਹ ਗਰਮੀ ਹੈ, ਮੌਕੇ ਤੇ ਪਾਣੀ ਢੋਣਾ ਹੈ, ਮਾਂ ਦੀ ਸੇਵਾ 'ਚ ਲੱਗੇ ਰਹਿੰਦਾ, ਦਵਾਈ ਲਿਆਉਣ ਕਣੀਓ ਫੇਰ ਰਹਿ ਜਾਂਦਾ ਹੈ। ਇਹ ਹਾਲਾਤ ਨੇ। ਮੈਂ ਕਹਿੰਦਾ ਕਈ ਮਹੀਨੇ ਹੋ ਗਏ ਟਾਈਫਾਇਡ ਨੂੰ?
4-5 ਮਹੀਨੇ ਹੋ ਗਏ ਜੀ।
ਫਿਰ ਰਹਿ ਜਾਂਦੀ ਹੈ ਗੱਲ, ਮੌਕੇ ਤੇ ਜਾਇਆ ਨਹੀਂ ਜਾਂਦਾ ਹਨਾ, ਮੌਕੇ ਤੇ ਰੈਸਟ ਨਹੀਂ ਹੁੰਦੀ ਹਨਾ, ਰੈਸਟ ਵੀ ਭਾਲਦਾ ਟਾਈਫਾਇਡ।
ਹਾਂ ਜੀ ਹਾਂ।
ਫਿਰ ਰੈਸਟ ਤਾਂ ਹੁਣ ਮਾਂ ਦੀ ਸੇਵਾ ਵੀ, ਲੈਟਰਿੰਗ ਬਾਥਰੂਮ ਤੂੰ ਹੀ ਕਰਾਉਣਾ ਹੈ?
ਹਾਂ ਜੀ ਹਾਂ।
ਆਹ ਦੇਖ ਸਕਦੇ ਹੋ ਤਸਵੀਰਾਂ। ਤੇ ਹੱਲਿਆਂ ਵੇਲੇ ਆਪਣਾ ਸੁਰਤ ਆ ਤੁਹਾਨੂੰ ਹੱਲਿਆਂ ਦੀ?
ਸਾਰੀ ਸੂਹ ਆ ਮੈਨੂੰ।
ਪੂਰੀ?
ਪੂਰੀ।
ਅੱਛਾ, ਕੀ ਕੀ ਦੇਖਿਆ ਹੱਲਿਆਂ ਦਾ?
ਹੱਲਿਆਂ ਦਾ ਦੇਖਿਆ, ਤੈਨੂੰ ਮੈਨੂੰ ਮਾਰਦੇ ਸਾਰਾ ਕੁਛ, ਪਰਾਂ ਤੋਂ ਉਰਾਂ ਆਏ ਨਾ।
ਅੱਛਾ।
ਉਧਰੋਂ।
ਤੁਸੀਂ ਉਦੋਂ ਕਿੱਥੇ ਸੀਗੇ?
ਉਦੋਂ ਮੈਂ ਮੇਰੇ ਪੇਕੇ ਤੀ, ਕੁਮਾਰੀ ਤੀ।
ਕੁਮਾਰੀ ਤੀ?
ਹਾਂ।
ਕਿਹੜਾ ਪਿੰਡ ਤੀ?
ਧਨਪੁਰਾ।
ਧਨਪੁਰਾ, ਉੱਥੇ ਵੀ ਵੱਢ ਟੁੱਕ ਹੋਈ ਤੀ?
ਹਾਂ, ਸਾਰੇ।
ਠੀਕ ਹੈ। ਕਿਹੇ ਜਿਹੇ ਹਾਲਾਤ ਤੇ ਉਦੋਂ, ਕਿਵੇਂ ਤੁਸੀਂ ਦੇਖਿਆ ਹੋਊ, ਕਿ ਅੰਦਰ ਲੁੱਕ ਗਈਆਂ ਤੀਆਂ?
ਅਸੀਂ ਅੰਦਰ ਵੀ ਨਹੀਂ ਲੁਕੀਆਂ ਜੀ। ਅਸੀਂ ਤਾਂ ਸਾਡੇ ਪਾਤਲ ਵੱਜਦੇ ਨੇ, ਉੱਥੇ ਟੋਭੇ 'ਚ ਵਗ ਗਏ ਦੇਖਣ।
ਮਾਰੀਆਂ ਪਈਆਂ ਨੇ ਕਹਿੰਦੇ, ਬੱਚੇ ਚੁੰਗਣ ਲੱਗ ਰਹੇ ਸੀ।
ਅੱਛਾ, ਮਾਰੀਆਂ ਪਈਆਂ ਤੀਆਂ?
ਹਾਂ।
ਕਿਵੇਂ, ਕਿੱਥੇ ਗਏ ਤੁਸੀਂ? ਕਹਿੰਦੇ ਟੋਭੇ ਤੇ ਦੇਖਣ ਗਏ ਤੇ ਟੋਭੇ ਤੇ?
ਟੋਭੇ 'ਚ।
ਟੋਭੇ 'ਚ ਮਾਰ ਕੇ ਸਿੱਟਤੀਆਂ ਤੀਆਂ?
ਹਾਂ।
ਕੁੜੀਆਂ ਕਿ ਬਹੂਆਂ?
ਕੁੜੀਆਂ, ਬਹੂਆਂ, ਦੁੱਧ ਚੁੰਘਦੀਆਂ ਇੱਤੇ ਬੱਚੇ ਜੀ, ਦੇਖੇ ਨਹੀਂ ਜਾਂਦੇ ਤੇ।
ਤੁਸੀਂ ਆਪ ਦੇਖੇ ਨੇ?
ਹਾਂ।
ਮੱਥੇ ਤੇ ਦੇਖੋ ਵੀ ਕਿੱਡੇ ਡੂੰਘੇ ਵੱਟ ਪਏ ਹੋਏ ਨੇ। ਕਿੰਨੀ ਉਮਰ ਹੋ ਸਕਦੀ ਹੈ? ਉਮਰ ਇਹ ਦੱਸ ਰਹੀ ਹੈ ਵੀ 100 ਸਾਲ ਤੋਂ ਉੱਪਰ ਹੈ। ਦੇਖੋ, ਮੱਥਾ ਦਿਖਾ ਰਿਹਾ ਮਾਈ ਦਾ। ਕੀ ਤਾਂ ਰੱਖਿਆ, ਖਰਾਬ ਤਾਂ ਨਹੀਂ ਹੁੰਦਾ?
ਨਾ ਜੀ, ਕੁਛ ਨਹੀਂ।
ਠੀਕ ਹੈ, ਦਾਲ ਸਬਜ਼ੀ ਮੰਗੀ ਹੈ। ਆ ਇੱਧਰ ਪੁੱਤ ਹੈ 60 ਸਾਲ ਦਾ, ਇਹ ਵੀ ਅਧਰੰਗ ਦਾ ਸ਼ਿਕਾਰ ਹੈ। ਪਾਣੀ ਢੋਂਦਾ ਹੈ ਬਹੁਤ ਦੂਰੋਂ। ਦੇਖ ਕੇ ਬੰਦ ਕਰ ਦਿਆ ਕਰ ਸਿਲੰਡਰ। ਮਾਤਾ ਦਾ ਇੰਨਾ ਹੁਣ ਧਿਆਨ ਕਿੱਥੇ ਰਹਿੰਦਾ ਭਲਾ?
ਮੈਂ ਤਾਂ ਭੁੱਲ ਜਾਂਦੀ ਹਾਂ।
ਆਦੇ ਭੁੱਲ ਜਾਂਦੀ ਆ, ਦੇਖ। ਤੂੰ ਆਪ ਯਾਦ ਕਰ ਲਿਆ ਕਰ ਕਿਤੇ ਹੋਰ। ਪੁੱਤ ਥੋੜ੍ਹਾ ਜਿਹਾ ਪੋਲੀਓ ਦਾ ਸ਼ਿਕਾਰ ਹੋਇਆ ਹੋਇਆ, ਪਰ ਉਮਰ 60-65 ਸਾਲ ਦੀ ਹੈ। ਉੱਤੋਂ ਟਾਈਫਾਇਡ ਵੀ ਹੋ ਰਿਹਾ 4-5 ਮਹੀਨਿਆਂ ਤੋਂ। ਬਾਈ ਕਹਿੰਦਾ ਵਿਹਲਾ ਰਹਿ ਨਹੀਂ ਸਕਦਾ, ਟਾਈਫਾਇਡ ਫੇਰ ਹਟੂ ਜੇ ਆਰਾਮ ਕਰੂੰ। ਪਾਣੀ ਵੀ ਢੋਣਾ ਪਿੰਡੋਂ।
ਬੇਨਤੀ ਕਰਦੇ ਹਾਂ ਇਹਨਾਂ ਥੋੜੀ ਜਿਹੀ ਮਦਦ ਹੈ ਜੇ ਮੋਟਰ ਲੱਗ ਜੇ ਘਰ ਦੇ ਵਿੱਚ। ਇਹ ਬਾਈ ਦਾ ਨੰਬਰ ਹੈ ਬਾਈ, ਬਾਈ ਅਨਪੜ੍ਹ ਹੈ, ਉਹ ਫੋਨ ਇਹੀ ਚੱਕੂਗਾ, ਇਸੇ ਲਵੀ ਹੈ। ਕਿੰਨੇ ਬਾਈ ਇਹਨਾਂ ਨਾਲ ਗੱਲ?
97790।
97790।
92137।
92137। ਇਹ ਸ਼ਿੰਗਾਰਾ ਸਿੰਘ ਦਾ ਨੰਬਰ ਹੈ, ਲਾਟ ਬਣਜਾਰਾ ਕਲਾਂ। ਗੱਲ ਤਾਂ ਇਹ ਹੈ ਵੀ ਕਈ ਵਾਰੀ ਮਾਈ ਦੀ ਮਦਦ ਹੈ ਜਿਹੜੀ ਉਹ ਕਾਪੀ ਇਹੀ ਜਿਹੀ ਬਣੀ ਹੋਈ ਨਾ ਤੇ ਉਹ 'ਚ ਪੈਸਾ ਨਹੀਂ ਆਉਂਦਾ ਬਾਹਰੋਂ। ਇਸ ਕਰਕੇ ਬੇਨਤੀ ਕਰਦੇ ਹਾਂ ਕਿ ਸਾਡਾ ਨੰਬਰ ਵੀ ਲੈ ਲਓ, ਜੇ ਕੁਝ ਪੁੱਛ ਕੇ ਸਾਥੋਂ ਕਰ ਸਕਦੇ ਹੋ, 9815008562 ਤੇ। ਹੁਣ ਮਾਈ 100 ਸਾਲ ਦੀ ਲਾ ਲਓ ਵੀ ਤੁਸੀਂ, ਰੋਟੀ ਰਾਤ ਨੂੰ ਲਾ ਰਹੀ ਹੈ ਮਾਈ, ਲੈਟਰਿੰਗ ਬਾਥਰੂਮ ਪੁੱਤ ਚਕਾਉ ਆਪ ਕਰਾਉਂਦਾ ਹੈ, 60-65 ਸਾਲ ਦਾ ਹੈ। ਸਿਰਫ ਆਹ ਬਣਿਆ ਹੈ, ਹੁਣ ਠੰਡ ਬਹੁਤ ਜ਼ਿਆਦਾ ਆਊ, ਇਹਦੇ ਕਰਕੇ ਆ ਦੇਖ ਲਓ ਵੀ ਸਿਰਫ ਛੱਤ ਇਹ ਮਸਾਂ ਪਈ ਆ ਸ਼ੈੱਡ, ਬਾਕੀ ਆ ਸਾਰਾ ਆਲੇ ਦੁਆਲੇ ਖੁੱਲ੍ਹਾ ਹੈ, ਖੇਤਾਂ ਦੇ ਵਿੱਚ ਰਹਿੰਦੇ ਨੇ ਬਿਲਕੁਲ ਜੰਗਲ 'ਚ। ਐਂ ਲਾ ਲਓ ਤੁਸੀਂ ਤਸਵੀਰਾਂ। ਭਾਈ ਸ਼ਿੰਗਾਰਾ ਸਿੰਘ ਆ ਦੇਖ ਲਓ, ਟਾਈਫਾਇਡ ਨਹੀਂ ਵਿਚਾਰੇ ਦਾ ਗਿਆ, 6 ਮਹੀਨੇ ਹੋ ਗਏ। ਕਿਉਂ ਕੰਮ ਬਿਨਾ ਸਰਦਾ ਨਹੀਂ, ਪਾਣੀ ਪਿੰਡੋਂ ਲੈ ਕੇ ਆਉਣਾ ਪੈਂਦਾ ਇਹਨੂੰ, ਮੋਟਰਾਂ ਤੋਂ ਖੇਤਾਂ 'ਚੋਂ ਢੋਣਾ ਪੈਂਦਾ ਹੈਗਾ। ਫਿਰ ਮਾਂ ਦੀ ਵੀ ਸੇਵਾ ਸੰਭਾਲ ਕਰਨੀ ਹੈ, ਜੋ ਬੁੱਢੀ ਉਹ ਲੱਗ ਰਹੀ ਹੈ 100 ਸਾਲ ਦੀ ਰੋਟੀ ਲਾਉਣ, 100 ਸਾਲ ਤੋਂ ਉੱਪਰ ਟੱਪ ਗਈ, 2 ਸਾਲ 2 ਸਾਲ। ਕੋਈ ਸਿਲੰਡਰ ਦੇ ਕੇ ਗਿਆ, ਕੋਈ ਕਿਵੇਂ ਕੋਈ ਕਿਵੇਂ। ਹੁਣ ਆ ਰਹਿੰਦਾ ਹੈ ਖਰਚਾ 20-30 ਹਜ਼ਾਰ ਦਾ ਜੇ ਕਹਿ ਦਈਏ, ਇਹ ਹੋ ਜੇ ਲੈਟਰਿੰਗ ਬਾਥਰੂਮ ਨੂੰ ਗੇਟ ਲੱਗ ਜਾਣਾ ਤੇ ਇਹਦੇ ਆਲੇ ਦੁਆਲੇ ਕੋਈ ਬਣ ਜੇ, ਠੰਡ ਨਾ ਪਵੇ, ਆਹੀ ਬੇਨਤੀ ਹੈ। ਸ਼ਿੰਗਾਰਾ ਸਿੰਘ ਬਾਈ ਤੁਹਾਨੂੰ ਦਿਖਾਇਆ ਸੀ ਪਿਛਲੀ ਗਰਮੀ 'ਚ, ਉਦੋਂ ਤਾਂ ਡਾਊਨ ਜਾ ਹੋ ਰਿਹਾ। ਹੁਣ ਕੀ ਪਾਣੀ ਲੈ ਕੇ ਆਏ ਬਾਈ?
ਹਾਂਜੀ।
ਕਿੱਥੋਂ?
ਇੱਧਰੋਂ ਆਈ ਮੋਟਰ ਤੋਂ ਭਰ ਕੇ ਜੀ।
ਮੋਟਰ ਤੋਂ ਲਿਆਏ ਤੇ ਆਹ ਪਾਇਆ ਜੀ ਸੰਗਤ ਦੇ ਜਿਹੜਾ ਦਿੱਤਾ ਸਹਿਯੋਗ ਨਾਲ। ਕੰਧ ਪਿਛਲੀ ਪਹਿਲਾਂ ਖੜੀ ਤੀ, ਆਹ ਕੌਲਾ ਵੀ ਪਹਿਲਾਂ ਦਾ ਖੜਾ ਤੀ, ਉਧਰ ਕੰਧ ਪਹਿਲਾਂ ਦੀ ਹੈ, ਸਿਰਫ ਆਹ ਗਾਡਰੀ ਵੀ ਪਹਿਲਾਂ ਦੀ ਹੈ, ਤੁਸੀਂ ਪਿਛਲੀ ਵੀਡੀਓ 'ਚ ਦੇਖੀ ਹੋਊ, ਆਹ ਗਾਡਰੀ ਵੀ ਪਹਿਲਾਂ ਦੀ ਹੈ, ਸਿਰਫ ਆਹ ਟੀਨਾਂ ਪਾਈਆਂ ਨੇ ਤੇ ਆ ਥੱਲੇ ਫਰਸ਼ ਲਾਇਆ ਇੱਟਾਂ ਉੱਟਾਂ ਲੈ ਕੇ ਪੁਰਾਣੀਆਂ। ਇੰਨਾ ਕੁ ਸਹਿਯੋਗ ਸੰਗਤ ਨੇ ਦਿੱਤਾ, ਸਿਰਫ 30,000 ਰੁਪਈਆ ਆਇਆ ਹੈ। ਪਰਿਵਾਰ ਨੂੰ। ਆ ਮਾਤਾ ਲੱਗ ਰਹੀ ਹੈ ਰੋਟੀ ਲਾਉਣ 100 ਸਾਲ ਦੀ ਉਮਰ 'ਚ, ਚੂਲਾ ਟੁੱਟਿਆ ਹੋਇਆ ਹੈ। ਆਹ ਦੇਖੋ ਚੂਲਾ ਟੁੱਟਿਆ ਹੋਇਆ ਮਾਤਾ ਦਾ, 100 ਸਾਲ ਦੀ ਉਮਰ 'ਚ ਰੋਟੀ ਲਾ ਰਹੀ ਹੈ। ਦੇਖ ਲਓ ਬਈ ਸਿਲੰਡਰ ਵੀ ਬਾਈ, ਸਿਲੰਡਰ ਗੁਰਪ੍ਰੀਤ ਦੇ ਕੇ ਗਿਆ?
ਨਾ ਜੀ, ਹੋਰ ਦੇ ਗਿਆ ਜੀ ਮੁੰਡਾ ਸਰਪੰਚ।
ਅੱਛਾ, ਆਪਣੇ ਪਿੰਡ ਦਾ?
ਹਾਂ ਜੀ ਹਾਂ।
ਕਦੋਂ?
ਇਹ ਹੋ ਗਿਆ ਜੀ ਮਹੀਨਾ, ਦੋ ਦੋ ਮਹੀਨਾ ਹੋ ਗਿਆ।
ਆਪਣਾ ਸਰਪੰਚ ਲਾੜ ਬਣਜਾਰੇ ਕਲਾਂ ਦਾ?
ਹਾਂ ਜੀ।
ਠੀਕ ਹੈ, ਦੇਖ ਸਕਦੇ ਹੋ ਵੀ ਬਾਈ ਸ਼ਿੰਗਾਰਾ ਸਿੰਘ ਪਿੰਡ ਲਾੜ ਬਣਜਾਰਾ ਕਲਾਂ, ਇੱਕ ਆਹ ਹੀ ਪਿਆ ਹੈ ਨਾ?
ਹਾਂ ਜੀ।
ਹੁਣ ਸਿਆਲ 'ਚ ਫਿਰ ਠੰਡ ਤਾਂ ਬਹੁਤ ਹੋਊਗੀ।
ਹਾਂ ਜੀ, ਠੰਡ ਤਾਂ ਹੈਗੀ।